ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਤ ਦੇ 2 ਵਜੇ ਤੱਕ ਰਿਹਾ ਮੈਂ ਜਾਗਦਾ, ਪਰ ਡਿਊਟੀ ਨਹੀਂ ਮਿਲੀ ਸੀ। ਉੱਠ ਗਏ ਆਪਾਂ, ਸਵੇਰ ਹੋ ਗਈ ਸੀਗੀ। ਚਲੋ ਮੈਂ ਕਿਹਾ ਰੈਸਟ ਤਾਂ ਹੋਈ, 3 ਕੁ ਘੰਟੇ ਸੁੱਤਾ, ਪਰ ਗੱਲ ਨਹੀਂ ਬਣੀ। ਲੋਕ ਤਾਂ ਕੰਮ ਧੰਦਿਆਂ ਨੂੰ ਜਾਈ ਜਾਂਦੇ ਸੀ ਦਿਹਾੜੀ ਬਣਾਉਣ, ਮੈਂ ਤਾਂ ਗੱਡੀ 'ਚ ਹੀ ਬੈਠਾ, ਗੱਡੀ 'ਚ ਹੀ ਬਹਿਣਾ ਜਦੋਂ ਕੰਮ ਨਹੀਂ ਮਿਲਿਆ। ਹੁਣ ਕੀ ਕਰ ਸਕਦੇ ਆ? ਰਾਤ ਜਿਹੜਾ ਸੇਬ ਲਿਆ ਸੀ ਉਹਨੂੰ ਪਹਿਲਾਂ ਖਾ ਲਈਏ। ਸੇਬ ਸੂਬ ਖਾ ਕੇ ਮੈਂ ਕਿਹਾ ਚਲੋ ਇੱਕ ਜੂਸ ਦਾ ਗਲਾਸ ਵੀ ਪੀ ਲੈਂਦੇ ਹਾਂ। ਨਾ ਕੋਈ ਬੁਰਸ਼ ਕਰਿਆ ਸੀ, ਨਾ ਕੋਈ ਕੁਰਲੀ ਕਰੀ ਸੀਗੀ। ਉਸ ਤੋਂ ਬਾਅਦ ਆਪਾਂ ਖਾਧੇ ਰਾਜਮਾ ਚੌਲ। ਮੈਂ ਕਿਹਾ ਪਹਿਲਾਂ ਢਿੱਡ ਭਰ ਲਈਏ, ਕੰਮ ਬਾਅਦ ਚ ਵੇਹਣੇ ਆ। ਬੂੰਦੀ ਦਾ ਗਲਾਸ ਜਿਹੜਾ ਸੀਗਾ 20 ਰੁਪਈਆਂ ਦਾ ਦਿੱਤਾ, ਮੈਨੂੰ ਥੋੜ੍ਹਾ ਜਿਹਾ ਮਹਿੰਗਾ ਲੱਗਿਆ। ਚਲੋ ਮੈਂ ਕਿਹਾ ਪਹਿਲਾਂ ਪੇਟ ਪੂਜਾ ਕਰ ਲਈਏ, ਫੇਰ ਲੱਭਦੇ ਹਾਂ ਡਿਊਟੀ। ਡਿਊਟੀ ਲੱਭਣ ਤੋਂ ਪਹਿਲਾਂ ਮੈਂ ਕਿਹਾ ਪਹਿਲਾਂ ਨਹਾਉਣ ਧੋਣ ਦਾ ਜੁਗਾੜ ਕਰ ਲਈਏ, ਕਿਤੇ ਲੱਭਦੇ ਲਭਾਉਂਦੇ ਕਿਤੇ। ਮੈਂ ਕਿਹਾ ਚਲੋ ਮਿਲ ਜੇ ਸੁਲਭ ਸ਼ੌਚਾਲਿਆ, ਜਿਹੜੇ ਕਿ ਪੈਸੇ ਲੈ ਕੇ ਨਹਾਉਣ ਧੋਣ ਦਾ ਹੱਲ ਕਰ ਦਿੰਦੇ ਆ। ਲਓ ਜੀ, ਟੱਕਰਾਂ ਟੁੱਕਰਾਂ ਮਾਰ ਕੇ ਆਪਾਂ ਨੂੰ ਮਿਲ ਗਿਆ ਸੀਗਾ ਟਿਕਾਣਾ ਨਹਾਉਣ ਧੋਣ ਦਾ। ਮੈਂ ਪਹਿਲਾਂ ਪੋਟੀ ਪਾਟੀ ਕਰ ਲਈ, ਮੈਂ ਕਹਿਣਾ ਮੈਨੂੰ ਪਹਿਲਾਂ ਪੋਟੀ ਕਰ ਲੈਣ ਦਿਓ। ਕਹਿੰਦੇ ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਧੋਖਾ ਦੇ ਕੇ ਆ ਗਿਆ, ਮੈਂ ਪੋਟੀ ਦੇ ਪੈਸੇ ਨਹੀਂ ਦਿੱਤੇ, ਕਿਉਂਕਿ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹਾਉਣਾ, ਐਵੇਂ ਹਾਸੇ ਨਾਲ ਹਾਸਾ ਰਹਿ ਗਿਆ। ਮੈਂ ਕਿਹਾ ਪਹਿਲਾਂ ਡਿਊਟੀ ਲੱਭ ਲੈਂਦੇ ਆ, ਡਿਊਟੀ ਡਿਊਟੀ ਲੱਭ ਕੇ ਫੇਰ ਨਹਾ ਧੋਣ ਚੱਲਾਂਗੇ। ਨਹਾਉਣ ਧੋਣ ਦਾ ਤਾਂ ਮੈਨੂੰ ਪਤਾ ਨਹੀਂ, ਪਰ ਉਸ ਤੋਂ ਬਾਅਦ ਮੈਂ ਕਿਹਾ ਪਹਿਲਾਂ ਆਂਡੇ ਉਂਡੇ ਖਾ ਲਈਏ। ਖਾਣ ਤਾਂ ਆਂਡੇ ਗਿਆ ਸੀ, ਕਹਿੰਦਾ ਆਂਡੇ ਨਹੀਂ ਉਬਾਲੇ, ਮੈਂ ਤੈਨੂੰ ਬਰਗਰ ਆਂਡਾ ਬਣਾ ਕੇ ਦਿੰਦਾ। ਉਹਨੇ ਬਣਾ ਕੇ ਦਿੱਤਾ, ਥੋੜ੍ਹਾ ਜਿਹਾ ਕੱਚਾ ਜਿਹਾ ਸੀ, ਮੈਨੂੰ ਥੋੜ੍ਹਾ ਜਿਹਾ ਖਾਣ 'ਚ ਬਕਬਕਾ ਲੱਗਿਆ, ਪਰ ਉਹਨੇ ਮੱਖਣ ਮੁੱਖਣ ਚੰਗਾ ਲਾਇਆ ਸੀ। ਮੈਂ ਕਿਹਾ ਇਹਨੇ ਤਾਂ ਕੈਲਰੀਆਂ ਦੀ ਭਰਮਾਰ ਕਰ ਦੇਣੀ ਆ, ਮੈਨੂੰ ਤਾਂ ਫੈਟ ਹੀ ਬੜੀ ਚੜ੍ਹ ਜਾਣੀ ਆ। ਮੈਂ ਕਿਹਾ ਐਂ ਨਹੀਂ ਗੱਲ ਬਣਨੀ ਅੰਕਲ, ਮੈਨੂੰ ਤਾਂ ਆਂਡੇ ਉਬਾਲ ਕੇ ਦੇ ਦੇ। ਉਹ ਕਹਿੰਦਾ ਕੋਈ ਗੱਲ ਨਹੀਂ, 10 ਮਿੰਟ ਵੇਟ ਕਰ। ਆਂਡੇ ਉਂਡੇ ਖਾ ਕੇ ਆਪਾਂ ਆ ਗਏ ਸੀਗੇ ਗੱਡੀ ਵੱਲ ਨੂੰ। ਗੱਡੀ ਵੱਲ ਜਾਂਦਿਆਂ ਜਾਂਦਿਆਂ ਮੈਂ ਸੋਚਿਆ ਯਾਰ ਚੱਲ ਕੋਈ ਨਹੀਂ, ਥੋੜ੍ਹੀ ਦੇਰ ਵਾਕ ਵੂਕ ਕਰ ਲੈਂਦੇ ਹਾਂ, ਜਿੰਮ ਜੁੰਮ ਜਾ ਨਹੀਂ ਸਕਦੇ, ਜਿੰਮ ਵੀ ਫੇਰ ਹੀ ਚੰਗੀ ਲੱਗਦੀ ਹੈ ਜਦੋਂ ਕੰਮ ਮਿਲਿਆ ਹੋਵੇ। ਇੱਕ ਦੋ ਬੰਦਿਆਂ ਨੂੰ ਕਿਹਾ ਸੀ ਮੈਂ ਬੇਟੀ ਦਾ ਚੈੱਕਅਪ ਕਰਾਉਣਾ, ਪਰ ਉਹਨਾਂ ਨੇ ਕਿਸੇ ਨੇ ਡਿਊਟੀ ਨਹੀਂ ਦਿੱਤੀ ਮੈਨੂੰ। ਮੈਂ ਕਿਹਾ ਚਲੋ ਡਿਊਟੀ ਨਾ ਮਿਲੀ, ਵਾਕ ਵੂਕ ਕਰਕੇ ਅੱਧਾ ਪੌਣਾ ਘੰਟਾ ਮੈਂ ਥੋੜ੍ਹੀ ਦੇਰ ਕਰਿਆ ਆਰਾਮ। ਪਾਰਕ 'ਚ ਬੈਠਿਆ ਬੈਠਿਆ ਮੈਂ ਸੋਚ ਰਿਹਾ ਸੀ ਮੇਰਾ ਘਰੇ ਜਾਣਾ ਵੀ ਜ਼ਰੂਰੀ ਆ, ਕਿਉਂਕਿ ਮੈਂ ਗੁੜੀਆ ਨੂੰ ਵਿਖਾਉਣਾ। ਉਸ ਤੋਂ ਬਾਅਦ ਲਓ ਜੀ, ਪਾਰਕ ਦੇ ਵਿੱਚੋਂ ਆ ਕੇ ਆਪਾਂ ਚੱਕ ਲਿਆ ਸੀਗਾ ਝੋਲਾ। ਝੋਲਾ ਚੱਕ ਕੇ ਆਪਾਂ ਚੱਲੇ ਨਹਾਉਣ ਧੋਣ, ਜਿੱਥੇ ਆਪਾਂ ਸਵੇਰੇ ਦੁਪਹਿਰੇ ਪੋਟੀ ਕਰੀ ਸੀਗੀ। ਰਾਹ 'ਚ ਰਿਕਸ਼ਿਆਂ ਵਾਲੇ ਆਵਾਜ਼ਾਂ ਮਾਰ ਰਹੇ, ਮੈਂ ਕਿਹਾ ਮੈਂ ਤਾਂ ਆਪ ਸਵਾਰੀਆਂ ਚੱਕਣ ਵਾਲਾ, ਮੈਨੂੰ ਆਪ ਨਹੀਂ ਸਵਾਰੀ ਮਿਲਦੀ, ਮੈਂ ਤੁਹਾਡੇ ਨਾਲ ਕਿੱਥੋਂ ਜਾ ਵੜਾਂ ਕਿਤੇ। ਲਓ ਜੀ, ਰਾਹ 'ਚ ਮੈਂ ਜਦੋਂ ਦੇਖਿਆ ਇਹ ਤਾਂ ਬਾਰ ਬੰਦ ਕਰਕੇ ਘਰ ਨੂੰ ਚੱਲੇ ਸੀ। ਮੈਂ ਕਿਹਾ ਜੀ ਮੇਰੀ ਮਿੰਨਤ ਆ, ਮੈਨੂੰ ਨਹਾ ਲੈਣ ਦਿਓ। ਇਹ ਕਹਿੰਦੇ ਤੂੰ ਉਹੀ ਆ ਸਵੇਰੇ ਜਾ ਕੇ ਮੁੜ ਗਿਆ ਸੀ। ਮੈਂ ਕਿਹਾ ਹਾਂਜੀ ਹਾਂਜੀ। ਲਓ ਜੀ, ਉਹਨਾਂ ਨੇ ਦਿੱਤਾ ਜੀ ਬਾਥਰੂਮ ਖੋਲ੍ਹ। ਆਪਾਂ ਨਹਾ ਧੋ ਕੇ ਬਣ ਗਏ ਸੀਗੇ ਮੋਰ। ਇੰਨਾ ਥੱਕਿਆ ਪਿਆ ਸੀਗਾ ਕਿਉਂਕਿ ਰਾਤੀ ਵੀ ਮੈਂ ਚੱਜ ਨਾਲ ਸੁੱਤਾ ਨਹੀਂ। ਹੁਣ ਕੀ ਕਰ ਸਕਦੇ ਹਾਂ, ਬਾਬੇ ਦੀ ਮਿਹਰ ਨਾਲ ਆਪਾਂ ਗੱਡੀ ਵੱਲ ਨੂੰ ਪਾਤੀ ਆ ਰਵਾਨਗੀ। ਇੰਨਾ ਟ੍ਰੈਫਿਕ ਸੀਗਾ, ਲੋਕਲ ਵੀ ਗੱਡੀ ਚਲਾਉਣ ਨੂੰ ਜੀ ਨਹੀਂ ਕਰਦਾ ਸੀ। ਮੈਂ ਰਾਹ 'ਚ ਗੱਡੀ ਕੋਲੇ ਪਹੁੰਚਦਿਆਂ ਪਹੁੰਚਦਿਆਂ ਮੈਂ ਕਿਹਾ ਇੱਕ ਜੂਸ ਦਾ ਗਲਾਸ ਪੀ ਲਈਏ। ਜੂਸ ਵਾਲਾ ਕਹਿੰਦਾ ਬਾਈ ਯਾਰ ਭਲਵਾਨੀ ਕਰਦਾ। ਮੈਂ ਕਿਹਾ ਕਾਹਨੂੰ ਭਲਵਾਨੀ ਕਰਦਾ, ਕਬੀਲਦਾਰੀ ਦੀ ਭਲਵਾਨੀ ਆ। ਉਸ ਤੋਂ ਬਾਅਦ ਆਪਾਂ ਨੂੰ ਆਪਦੀ ਰਿਸਪੌਂਸੀਬਿਲਟੀ ਤੇ ਮਿਲ ਗਈ ਸੀਗੀ ਡਿਊਟੀ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤੁਹਾਨੂੰ ਦਿਖਾਵਾਂਗੇ ਕਿਹੜੀ ਡਿਊਟੀ ਤੇ ਕਿੱਥੋਂ ਚੱਕੀ, ਕਿੱਥੇ ਛੱਡੀ। Thank you.